ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਠੀਕ ਠਾਕ ਹੋਣਗੇ। ਤੇ ਬਹੁਤੇ ਬਾਈਆਂ ਕੋਲ ਨਵਾਂ ਲਾਇਸੈਂਸ ਹੈਗਾ UAE ਦਾ ਤੇ ਸਾਨੂੰ ਕਿਤੇ ਕੰਮ ਨਹੀਂ ਲੱਭ ਰਿਹਾ ਤੇ ਬਾਈ ਸਾਨੂੰ ਕੋਈ ਟਰਾਂਸਪੋਰਟ ਦੱਸ। ਤੇ ਬਾਈ ਟਰਾਂਸਪੋਰਟ ਨਾਲ ਆਪਾਂ ਤੁਹਾਨੂੰ ਅੱਜ ਕੰਪਨੀ ਦੱਸਾਂਗੇ। ਕੰਪਨੀ ਦਾ ਨਾਮ ਹੈਗਾ SS ਲੂਥਾ। ਤੁਸੀਂ ਨੈਟ ਤੇ ਜਾ ਕੇ ਸਰਚ ਮਾਰ ਲਿਓ। ਉਹਨਾਂ ਦਾ ਬਾਈ ਆਪਾਂ ਨੂੰ ਡਰਾਈਵਰ ਟੱਕਰਿਆ ਸੀ, ਉਹ ਕਹਿੰਦਾ ਸਾਡੀ ਕੰਪਨੀ ਇਸ ਟਾਈਮ ਬੰਦੇ ਰੱਖ ਰਹੀ ਆ, ਕੰਮ ਵੀ ਪੂਰਾ ਜੋਰਾਂ ਸ਼ੋਰਾਂ ਚੱਲਣ ਡਿਆ ਵਾ ਤੇ ਤਨਖਾਹ ਵੀ ਕਹਿੰਦਾ ਚੰਗੀ ਨਿਕਲਦੀ ਆ ਇਸ ਟਾਈਮ। ਜਿਹੜੇ ਮੇਰੇ ਵੀਰ ਭਰਾ ਜਾਣ ਦੇ ਚਾਹਵਾਨ ਹੈਗੇ ਆ, ਤੁਸੀਂ ਗੂਗਲ ਤੇ ਸਰਚ ਮਾਰ ਲਿਓ SS ਲੂਥਾ, ਠੀਕ ਹੈ ਜੀ। ਤੇ ਅਲਕੂਜ ਭਰਿਓ, ਅਲਕੂਜ ਉਹਨਾਂ ਦਾ ਦਫ਼ਤਰ ਆ, ਨਾਲ ਹੀ ਪਲਾਂਟ ਆ। ਉੱਥੇ ਤੁਸੀਂ ਜਾ ਕੇ ਆਪਣਾ CV ਵਗੈਰਾ, ਇੰਟਰਵਿਊ ਵਗੈਰਾ ਦਿਓ। ਜੇ ਤੁਹਾਡੀ ਜੌਬ ਲੱਗਦੀ ਆ ਤਾਂ ਬਹੁਤ ਹੀ ਜ਼ਿਆਦਾ ਵਧੀਆ ਗੱਲ ਆ। ਟਰਾਂਸਪੋਰਟਾਂ ਧੱਕੇ ਖਾਣ ਨਾਲੋਂ, ਟਰਾਂਸਪੋਰਟਾਂ ਵਾਲਿਆਂ ਨੂੰ 7-7, 8 ਹਜ਼ਾਰ ਦਰਾਮ ਦੇਣ ਨਾਲੋਂ ਚੰਗਾ ਇਹ ਆ ਤੁਸੀਂ ਉੱਥੇ ਅੱਗੇ ਆਪਣਾ ਵੀਜ਼ਾ ਅਪਲਾਈ ਕਰੋ। ਜੇ ਤੁਹਾਡੀ ਗੱਲ ਬਣਦੀ ਹੈ ਤਾਂ ਬਹੁਤ ਹੀ ਵਧੀਆ ਗੱਲ ਆ। ਜਿਹੜੇ ਮੇਰੇ ਵੀਰ ਭਰਾ ਜਾਣ ਦੇ ਚਾਹਵਾਨ ਹੈਗੇ, ਜਾ ਕੇ ਤੁਸੀਂ ਉੱਥੇ ਅਪਲਾਈ ਕਰੋ। SS ਲੂਥਾ, ਤੁਹਾਨੂੰ ਫੇਰ ਦੁਬਾਰਾ ਦੱਸ ਦਿੰਦਾ, SS ਲੂਥਾ, ਅਲਕੂਜ ਜਾਣਾ ਤੁਸੀਂ ਤੇ ਗੂਗਲ ਤੇ ਸਰਚ ਮਾਰ ਲਿਓ। ਜੇ ਤੁਹਾਡਾ ਹੋਰ ਕੋਈ ਵੀਰ ਭਰਾ ਰਹਿੰਦਾ ਤਾਂ ਉਹਨੂੰ ਤੁਸੀਂ ਦੱਸ ਸਕਦੇ ਆ, ਬੰਦੇ ਨਵੇਂ ਲਾਇਸੈਂਸ ਵਾਲੇ ਇਸ ਟਾਈਮ ਉਹ ਰੱਖਣ ਡਏ ਆ ਜੀ। ਧੰਨਵਾਦ।